ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family ਚੈਨਲ ਤੇ ਤੁਹਾਡਾ ਸਾਰਿਆਂ ਦਾ ਜੀ welcome. ਤੇ ਅੱਜ ਦੀ ਵੀਡੀਓ ਹੈ ਭੈਣਾਂ ਲਈ ਬਹੁਤ ਹੀ ਸਪੈਸ਼ਲ। ਦੇਖੋ ਜੀ, ਅੱਜ ਕੱਲ੍ਹ ਹਨੇਰੀਆਂ ਦੇ ਵਿੱਚ ਬਹੁਤ ਹੀ ਜ਼ਿਆਦਾ ਮਿੱਟੀ ਘੱਟਾ ਆਉਂਦਾ ਵਾ, ਇਸ ਕਰਕੇ ਦੇਖੋ ਤੁਸੀਂ ਦੇਖ ਸਕਦੇ ਹੋ ਆਪਣੀਆਂ ਦਰਵਾਜ਼ੇ ਦੀਆਂ ਜਾਲੀਆਂ ਤੇ ਬਹੁਤ ਹੀ ਸੌਖੇ ਤਰੀਕੇ ਨਾਲ ਆਪਾਂ ਤੁਹਾਨੂੰ ਸਾਫ਼ ਕਰਕੇ ਦਿਖਾਵਾਂਗੇ। ਜੇ ਆਪਾਂ ਇਹਨਾਂ ਤੇ ਜੀ ਗੱਲ ਕਰੀਏ, ਕੱਪੜਾ ਗਿੱਲਾ ਫੇਰਦੇ ਹਾਂ ਤਾਂ ਇਹਨਾਂ ਦੇ ਵਿੱਚ ਜਿਹੜੀ ਮੈਲ ਹੁੰਦੀ ਉਹ ਵਿੱਚ ਰਹਿ ਜਾਂਦੀ ਆ ਤੇ ਉਹ ਫੇਰ ਦੁਬਾਰਾ ਆਪਣੀਆਂ ਜਾਲੀਆਂ ਓਕਣ ਦੀਆਂ ਹੀ ਮੈਲੀਆਂ ਮੈਲੀਆਂ ਜਿਹੀਆਂ ਦਿਸਣ ਲੱਗ ਜਾਂਦੀਆਂ ਨੇ। ਇਸ ਕਰਕੇ ਦੇਖੋ ਜੀ, ਤੁਸੀਂ ਇਹ ਪਹਿਲਾਂ ਆਪਣੀਆਂ ਇਹ ਜਾਲੀਆਂ ਦੇਖ ਸਕਦੇ ਹੋ, ਆਪਾਂ ਬਾਅਦ 'ਚ ਸਾਫ਼ ਕੀਤੀਆਂ ਵੀ ਤੁਹਾਨੂੰ ਦਿਖਾਵਾਂਗੇ ਤੇ ਆਪਾਂ ਜਿਹੜੀ ਚੀਜ਼ ਨਾਲ ਸਾਫ਼ ਕਰਾਂਗੇ ਉਹ ਵੀ ਤੁਹਾਨੂੰ ਆਪਾਂ ਦੱਸਾਂਗੇ। ਜੇ ਤੁਸੀਂ ਸਾਡੇ ਚੈਨਲ ਤੇ ਪਲੀਜ਼ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ, ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਦੇਖੋ ਜੀ, ਅੱਜ ਕੱਲ੍ਹ ਹਨੇਰੀਆਂ ਕਿੰਨੀਆਂ ਆ ਰਹੀਆਂ ਨੇ ਤੇ ਉਹਦੇ ਕਰਕੇ ਮਿੱਟੀ ਘੱਟਾ ਆਪਣੀਆਂ ਜਾਲੀਆਂ ਦੇ ਵਿੱਚ। ਤਾਂ ਦੇਖੋ ਜੀ, ਇਹ ਸਾਫ਼ ਕਰਨ ਦੀ ਇਹੀ ਪੈ ਪ੍ਰੋਬਲਮ ਹੁੰਦੀ ਆ, ਆਪਾਂ ਕਿਵੇਂ ਸਾਫ਼ ਕਰੀਏ ਹਰ ਰੋਜ਼, ਹੈ ਨਾ। ਤੇ ਤੇ ਬਹੁਤ ਹੀ ਸੌਖਾ ਤਰੀਕਾ ਮੈਂ ਤੁਹਾਨੂੰ ਦੱਸੂੰਗੀ। ਨਾ ਤਾਂ ਦੇਖੋ ਜੀ ਆਪਾਂ ਨੂੰ ਪਾਣੀ ਦੀ ਜ਼ਰੂਰਤ ਆ ਤੇ ਨਾ ਆਪਾਂ ਨੇ ਕੋਈ ਗਿੱਲਾ ਕੱਪੜਾ ਫੇਰਨਾ ਇਹਨਾਂ ਦੇ ਉੱਤੇ। ਤੇ ਆਪਾਂ ਨੇ ਜੀ ਇੱਥੇ ਲੈਣਾ ਇੱਕ ਰੰਗ ਵਾਲਾ ਬੁਰਸ਼। ਤੁਸੀਂ ਰੰਗ ਵਾਲਾ ਬੁਰਸ਼ ਥੋੜ੍ਹਾ ਜਿਹਾ ਵੱਡਾ ਲਿਓ, ਜਿਹਦੇ ਨਾਲ ਆਪਣੀ ਇਹ ਜਾਲੀਆਂ ਦੇ ਵਿੱਚੋਂ ਗਰਦ ਵੀ ਵਧੀਆ ਨਿਕਲ ਜਾਵੇ ਤੇ ਨਾਲੇ ਜਲਦੀ ਸਾਫ਼ ਹੋ ਜਾਣ। ਜੇ ਤੁਸੀਂ ਛੋਟਾ ਬੁਰਸ਼ ਲਓਗੇ ਨਾ ਤੇ ਉਹਦੇ ਨਾਲ ਟਾਈਮ ਵੀ ਵੱਧ ਲੱਗੂਗਾ। ਦੇਖੋ ਜੀ, ਰੰਗ ਵਾਲੇ ਬੁਰਸ਼ ਕਈ ਵਾਰੀ ਨਾ ਆਪਣੇ ਰੰਗ ਵਾਲੇ ਜਿਹੜੇ ਬੁਰਸ਼ ਹੁੰਦੇ ਨੇ ਉਹ ਘਰੇ ਪਏ ਹੁੰਦੇ ਨੇ ਤੇ ਆਪਾਂ ਉਹਦਾ ਵੀ ਵਰਤੋਂ ਕਰ ਸਕਦੇ ਹਾਂ। ਇਸ ਤੋਂ ਬਾਅਦ ਜਿਹੜੀ ਆਪਾਂ ਨੇ ਅਗਲੀ ਚੀਜ਼ ਦੇ ਨਾਲ ਸਾਫ਼ ਕਰਨਾ ਉਹ ਵੀ ਤੁਹਾਨੂੰ ਦੱਸਾਂਗੇ। ਵੱਡੇ ਬੁਰਸ਼ ਨਾਲ ਜਲਦੀ ਸਾਫ਼ ਹੋ ਜਾਂਦੀਆਂ ਨੇ ਜਾਲੀਆਂ। ਤੇ ਆਪਾਂ ਇੱਕ ਵਾਰੀ ਪਹਿਲਾਂ ਨਾ ਸਾਰੀ ਜਾਲੀਆਂ ਦੇ ਵਿੱਚੋਂ ਗਰਦ ਸਾਫ਼ ਕਰ ਦਾਂਗੇ ਤੇ ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਬੁਰਸ਼ ਦੇ ਨਾਲ ਸਾਫ਼ ਕਰਨਾ ਆ ਉਹ ਵੀ ਤੁਹਾਨੂੰ ਦੱਸਦੇ ਹਾਂ। ਆਪਾਂ ਜੀ ਹੇਠਲੀਆਂ ਜਾਲੀਆਂ ਬਾਅਦ ਵਿੱਚ ਸਾਫ਼ ਕਰਦੇ ਹਾਂ, ਪਹਿਲਾਂ ਹੁਣ ਉੱਪਰਲੀਆਂ ਤੁਹਾਨੂੰ ਸਾਫ਼ ਕਰਕੇ ਦਿਖਾਉਂਦੇ ਹਾਂ। ਇੱਥੇ ਨਾ ਇੱਕ ਥੋੜ੍ਹਾ ਜਿਹਾ ਤੁਸੀਂ ਤੇਲ ਲੈ ਲਿਓ, ਤੇਲ ਦੇ ਨਾਲ ਤੁਸੀਂ ਫਿਰ ਇਸ ਤਰ੍ਹਾਂ ਸਾਫ਼ ਕਰ ਦਿਓ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਦੇਖੋ ਜੀ, ਤੁਸੀਂ ਇੱਕ ਵਾਰੀ ਖੁਦ ਹੀ ਹੈਰਾਨ ਹੋ ਜਾਓਗੇ ਵੀ ਆਪਣੀਆਂ ਇਹ ਜਾਲੀਆਂ ਸਿਰਫ ਨਵੀਆਂ ਹੀ ਲੱਗੀਆਂ ਹੋਈਆਂ ਨੇ। ਨਾਲੇ ਤਾਂ ਆਪਣੀਆਂ ਜਾਲੀਆਂ ਦੇ ਵਿੱਚੋਂ ਬਿਲਕੁਲ ਬਹੁਤ ਵਧੀਆ ਸ਼ਾਈਨਿੰਗ ਆਊਗੀ। ਤੁਸੀਂ ਦੇਖ ਸਕਦੇ ਹੋ ਉੱਪਰਲੀਆਂ ਜਾਲੀਆਂ ਤੇ ਹੇਠਲੀਆਂ ਜਾਲੀਆਂ ਦੇ ਵਿੱਚੋਂ, ਤੇ ਤੁਹਾਨੂੰ ਪਤਾ ਨਹੀਂ ਦਿਸ ਰਹੀਆਂ ਕਿ ਵੀਡੀਓ ਦੇ ਵਿੱਚ ਨਹੀਂ। ਤੇ ਆਪਾਂ ਉੱਪਰਲੀਆਂ ਜਾਲੀਆਂ ਸਾਰੀਆਂ ਹੀ ਸਾਫ਼ ਕਰਕੇ ਫਿਰ ਤੁਹਾਨੂੰ ਹੇਠਲੀਆਂ ਜਾਲੀਆਂ ਦੇ ਨਾਲ ਇਹਨਾਂ ਨੂੰ ਦਿਖਾਉਂਦੇ ਹਾਂ। ਚਲਦੀ ਚਲਦੀ ਵੀਡੀਓ ਨੂੰ ਜੀ ਲਾਈਕ ਜ਼ਰੂਰ ਕਰ ਦਿਆ ਕਰੋ।
ਦੇਖੋ ਜੀ, ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਸ਼ਾਈਨਿੰਗ ਆ ਰਹੀ ਹੈ ਆਪਣੀਆਂ ਜਾਲੀਆਂ ਦੇ ਵਿੱਚੋਂ। ਆਹ ਦੇਖੋ ਜੀ, ਤੁਸੀਂ ਉੱਪਰਲੀਆਂ ਜਾਲੀਆਂ ਨੂੰ ਸਾਫ਼ ਕੀਤਾ ਹੋਇਆ ਤੇ ਹੇਠਲੀਆਂ ਜਾਲੀਆਂ ਨੂੰ ਕਿੰਨਾ ਫਰਕ ਆ ਦੇਖੋ ਜੀ। ਇੰਨਾ ਜ਼ਿਆਦਾ ਟਾਈਮ ਵੀ ਨਹੀਂ ਜੀ ਲੱਗਦਾ ਹੈਗਾ ਤੇ ਬਹੁਤ ਹੀ ਸੌਖੇ ਤਰੀਕੇ ਨਾਲ ਹੋ ਜਾਂਦੀਆਂ ਨੇ ਤੇ ਫਿਰ ਆਪਾਂ ਨੂੰ ਜਲਦੀ ਸਾਫ਼ ਵੀ ਨਹੀਂ ਕਰਨੀਆਂ ਪੈਂਦੀਆਂ। ਬੁਰਸ਼ ਨਾਲ ਜੀ ਇਹ ਆ ਵੀ ਸਾਰਾ ਹੀ ਮਿੱਟੀ ਘੱਟਾ ਨਿਕਲ ਜਾਂਦਾ। ਜੇ ਆਪਾਂ ਕੱਪੜਾ ਹੀ ਇਕੱਲਾ ਫੇਰਦੇ ਹਾਂ, ਜਾਲੀ ਦੇ ਉੱਤੇ ਹੀ ਫਿਰਦਾ, ਜਿਹੜੇ ਆ ਆਪਣੇ ਖੱਲ ਖੂੰਜੇ ਹੁੰਦੇ ਨੇ ਇਹਨਾਂ ਦੇ ਵਿੱਚ ਨਹੀਂ ਸਫਾਈ ਹੁੰਦੀ ਹੈਗੀ ਚੰਗੀ ਤਰ੍ਹਾਂ ਨਾਲ। ਆਪਾਂ ਜੀ ਹੁਣ ਇਸੇ ਤਰ੍ਹਾਂ ਹੇਠਲੀਆਂ ਜਾਲੀਆਂ ਦੇ ਉੱਤੇ ਉੱਤੇ ਵੀ ਪਹਿਲਾਂ ਆਪਾਂ ਸਿੰਪਲ ਬੁਰਸ਼ ਫੇਰਾਂਗੇ ਤੇ ਫਿਰ ਉਹ ਤੋਂ ਬਾਅਦ 'ਚ ਆਪਾਂ ਤੇਲ ਵਾਲਾ ਬੁਰਸ਼ ਫੇਰਾਂਗੇ। ਲਓ ਜੀ, ਹੁਣ ਆਪਾਂ ਨੇ ਉੱਪਰਲੀਆਂ ਉੱਪਰਲੀਆਂ ਜਾਲੀਆਂ ਸਾਰੀਆਂ ਹੀ ਸਾਫ਼ ਕਰਤੀਆਂ ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਹੇਠਲੀਆਂ ਜਾਲੀਆਂ ਦੇ ਨਾਲ ਮੈਚ ਕਰਕੇ। ਤੁਸੀਂ ਖੁਦ ਹੀ ਦੇਖ ਕੇ ਹੈਰਾਨ ਹੋ ਜਾਓਗੇ। ਤੇ ਬਾਕੀ ਧੁੱਪ ਦੀ ਲਸ਼ਕੋਰ ਪੈ ਰਹੀ ਆ ਤੇ ਪਤਾ ਨਹੀਂ ਤੁਹਾਨੂੰ ਵੀਡੀਓ ਦੇ ਵਿੱਚ ਦਿਸ ਰਹੀਆਂ ਤੇ ਨਹੀਂ। ਦੇਖੋ ਜੀ, ਤੁਸੀਂ ਹੇਠਲੀਆਂ ਜਾਲੀਆਂ ਵੀ ਦੇਖ ਸਕਦੇ ਹੋ ਤੇ ਉੱਪਰਲੀਆਂ ਜਾਲੀਆਂ ਵੀ। ਬਹੁਤ ਹੀ ਵਧੀਆ ਤੇ ਸੌਖਾ ਤਰੀਕਾ ਸੀਗਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਆ ਕਰੋ ਜੀ। ਜੇ ਤੁਸੀਂ ਇਕੱਲਾ ਤੇਲ ਵਾਲਾ ਨਹੀਂ ਬੁਰਸ਼ ਫੇਰਨਾ ਚਾਹੁੰਦੇ ਤਾਂ ਤੁਸੀਂ ਇਕੱਲਾ ਸਿੰਪਲ ਬੁਰਸ਼ ਵੀ ਫੇਰ ਸਕਦੇ ਹੋ ਤੇ ਬਹੁਤ ਹੀ ਸੌਖੇ ਤਰੀਕੇ ਨਾਲ ਆਪਣੀਆਂ ਜਾਲੀਆਂ ਸਾਫ਼ ਹੋ ਜਾਂਦੀਆਂ ਨੇ। ਤੁਸੀਂ ਜ਼ਰੂਰ ਇਹ ਟਰਾਈ ਕਰਕੇ ਦੇਖਿਓ ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।
ਦਰਵਾਜ਼ੇ ਦੀਆਂ ਜਾਲੀਆਂ ਸਾਫ਼ ਕਰਨ ਦਾ ਬਹੁਤ ਹੀ ਵਧੀਆ ਤੇ ਸੌਖਾ ਤਰੀਕਾ ਸੀ ਜੀ। ਕਿਹੋ ਜਿਹੀ ਸਾਡੀ ਵੀਡੀਓ ਲੱਗੀ? ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ ਤੇ ਆਪਾਂ ਮਿਲਦੇ ਹਾਂ ਜੀ ਕਿਸੇ ਨਵੀਂ ਵੀਡੀਓ ਦੇ ਨਾਲ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ।